ਸਾਰੀਆਂ ਤਸਵੀਰਾਂ ਅਸੀਂ ਦਿਖਾ ਸਕਦੇ ਹਾਂ ਜਿੰਨੇ ਕਿ ਹੜ੍ਹ ਤੋਂ ਪ੍ਰਭਾਵਿਤ ਹੋ ਚੁੱਕੇ ਨੇ ਪਿੰਡ। ਤਾਂ ਅਸੀਂ ਫਾਜ਼ਿਲਕਾ ਏਰੀਏ ਦੇ ਵਿੱਚ ਮੌਜੂਦ ਹਾਂ, ਬਿਲਕੁਲ ਕਾਵਾਂ ਵਾਲਾ ਪੱਤਣ ਜਿਹੜਾ ਕਿਹਾ ਜਾ ਰਿਹਾ ਹੈ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ। ਦੇਖ ਸਕਦੇ ਹੋ ਤੁਸੀਂ ਕਿੰਨੀ ਵੱਡੀ ਮਾਤਰਾ ਦੇ ਵਿੱਚ ਇੱਥੇ ਪਾਣੀ ਤੇ ਕਿੰਨਾ ਤੇਜ਼ ਆ ਰਿਹਾ। ਤਾਂ ਇਹ ਪੁਲ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ 10 ਤੋਂ 11 ਦੇ ਕਰੀਬ ਜਿਹੜੇ ਪਿੰਡ ਅੱਗੇ ਆ, ਬਿਲਕੁਲ ਜਿਹੜੇ ਉਹ ਡੁੱਬ ਚੁੱਕੇ ਨੇ। ਤਾਂ ਇਸ ਉੱਪਰ ਦੀ ਪੁਲ ਦੇ ਉੱਪਰ ਦੀ ਲੰਘ ਕੇ ਪੈਦਲ ਜਾ ਕੇ ਜਿਹੜਾ ਉਹਨਾਂ ਲੋਕਾਂ ਦੀ ਮਦਦ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੋਕਾਂ ਨੂੰ ਤੁਰ ਕੇ ਜਾਣਾ ਪੈਂਦਾ ਹੈ। ਆਹ ਜਿਹੜੇ ਲੋਕ ਹੈ ਇਹ ਫਰੀਦਕੋਟ ਏਰੀਏ ਤੋਂ ਇੱਥੇ ਪਹੁੰਚੇ ਹੈ ਸੇਵਾ ਵਾਸਤੇ, ਮਦਦ ਵਾਸਤੇ। ਗੱਲਬਾਤ ਕਰਦੇ ਹੈ। ਭਾਜੀ, ਕੀ ਹਾਲਾਤ ਆ ਮੌਕੇ ਤੇ, ਕੀ ਕਹਿਣਾ ਚਾਹੋਗੇ?
ਬਈ ਹਾਲਾਤ ਤਾਂ ਪਾਣੀ ਵੱਧ ਰਿਹਾ ਜੀ ਅੱਗੇ ਨਾਲੋਂ, ਅੱਗੇ ਨਾਲੋਂ ਇਹਦਾ ਵਹਾਅ ਵੀ ਤੇਜ਼ ਹੋ ਗਿਆ ਵਾ ਤੇ ਲੋਕਾਂ ਨੂੰ ਅਲਰਟ ਵੀ ਕੀਤਾ ਜਾ ਰਿਹਾ। ਪਰ ਜਿਹੜੇ ਲੋਕ ਸਹਾਇਤਾ ਲਈ ਆ ਰਹੇ ਆ, ਅਸੀਂ ਵੀ ਫਰੀਦਕੋਟ ਤੋਂ ਆਏ ਸੀ, ਅਸੀਂ ਸਵੇਰ 4 ਵਜੇ ਤੁਰੇ ਹਾਂ ਫਰੀਦਕੋਟ ਤੋਂ ਪਿੰਡ ਚੋਂ ਰਾਸ਼ਨ ਇਕੱਠਾ ਕਰਕੇ, ਪਰ ਉਹ ਜਿਹੜੀ ਸਹਾਇਤਾ ਸਮੱਗਰੀ ਅੱਗੇ ਨਹੀਂ ਜਾਣ ਦਿੱਤੀ ਜਾ ਰਹੀ। ਪਰ ਜਦੋਂ ਇੱਥੇ ਡੀਸੀ ਦਾ ਹੋ ਜਾਂਦਾ ਵੀ ਡੀਸੀ ਨੇ ਗੇੜਾ ਮਾਰਨਾ, ਡੀਸੀ ਨੇ ਆਉਣਾ, ਇਹ ਜਿਹੜਾ ਪਿਛਲਾ ਇੱਕ ਸਿੰਗਲ ਰੋਡ ਆ ਜੀ ਤੇ 1 ਕਿਲੋਮੀਟਰ ਤੱਕ ਇਹਦੇ ਪਿੱਛੇ ਕੋਈ ਉਹ ਜਗ੍ਹਾ ਹੈ ਨਹੀਂ ਕ੍ਰਾਸ ਕਰਨ ਲਈ। ਇਹ ਸਾਰਾ ਜਾਮ ਲੱਗਾ ਸੀਗਾ। ਅਸੀਂ ਟਰੈਕਟਰ ਲੈ ਕੇ ਆਏ ਸੀ, ਅਸੀਂ ਰਸਤੇ 'ਚ ਅੱਧ 'ਚ ਆ ਗਏ ਸੀਗੇ ਤੇ ਸਾਨੂੰ ਇੱਥੋਂ ਬੈਕ ਲਿਜਾਇਆ ਗਿਆ ਕਿਉਂਕਿ ਡੀਸੀ ਨੂੰ ਰਸਤਾ ਦੇਣਾ ਸੀਗਾ। ਡੀਸੀ 9-10 ਗੱਡੀਆਂ 'ਚ ਆਇਆ, ਜਿਹਦੇ 'ਚ ਉਹ 8 ਜਿਹੜੇ ਪੈਕ ਲੈ ਕੇ ਆਇਆ ਰਾਸ਼ਨ ਦੇ ਤੇ ਥੋੜ੍ਹੇ ਜਿਹੇ ਕੰਬਲ ਸੀਗੇ। ਇੰਨੇ ਅਸੀਂ ਰਸਤੇ 'ਚ ਆਉਂਦੇ ਹੋਏ ਸਿੱਟ ਆਏ ਹੋਵਾਂਗੇ ਜਿੰਨਾ ਅਸੀਂ ਰਾਸ਼ਨ ਲੈ ਕੇ ਆਏ ਹਾਂ। ਤੇ ਸਾਨੂੰ ਬੈਕ ਕਰਕੇ ਉਹ ਡੀਸੀ ਵਾਸਤੇ ਰਸਤਾ ਖਾਲੀ ਕਰਾਇਆ ਗਿਆ ਤੇ ਉਹ 10 ਮਿੰਟ ਦੇ ਇੱਥੇ ਜਿਹੜੇ 10-12 ਪਿੰਡ ਜਿਹੜੇ ਪਾਣੀ 'ਚ ਡੁੱਬੇ ਉਹਨਾਂ ਨੂੰ ਬਚਾ ਕੇ ਉਹ ਵਾਪਸ ਮੁੜ ਵੀ ਗਏ, ਉਹਨਾਂ ਦੀ ਸਮੱਗਰੀ ਪੂਰੀ ਕਰਕੇ।
ਤੁਸੀਂ ਕੀ ਕੀ ਕੁਝ ਲੈ ਕੇ ਆਏ ਹੋ ਜੀ? ਕਿੰਨੀਆਂ ਟਰਾਲੀਆਂ ਲੈ ਕੇ ਆਏ ਪਹੁੰਚੇ ਇੱਥੇ?
ਅਸੀਂ ਜੀ 2 ਟਰਾਲੇ ਲੈ ਕੇ ਆਏ ਜੀ, ਉਹਦੇ 'ਚ ਪੂਰਾ ਜਿਹੜਾ ਆਪਣੇ ਰੋਜ਼ਾਨਾ ਦੀ ਜ਼ਿੰਦਗੀ 'ਚ ਕੰਮ ਆਉਣ ਵਾਲਾ ਜਿਹੜਾ ਜਿਵੇਂ ਆਟਾ, ਦਾਲ, ਸਾਰੀਆਂ ਚੀਜ਼ਾਂ ਪੂਰੀਆਂ ਲੈ ਕੇ ਆਏ ਹਾਂ।
ਦੋ ਟਰਾਲੀਆਂ, 400 ਬੈਗ ਆਈ। ਜਿਹੜੇ ਮਨ ਦੀ ਤਮੰਨਾ ਸੀ ਤੁਹਾਡੀ, ਜਿਹਦੇ ਕਰਕੇ ਤੁਸੀਂ ਲੋਕਾਂ ਤੋਂ ਜਿਹੜਾ ਇਹ ਸਾਰੀ ਡਿਮਾਂਡ ਕਰਕੇ ਸਾਰਾ ਸਮਾਨ ਇਕੱਠਾ ਕੀਤਾ, ਕਿਉਂਕਿ ਇੱਕ ਜਣਾ ਤਾਂ ਕਰ ਨਹੀਂ ਸਕਦਾ ਗਾ। ਲੋਕਾਂ ਤੋਂ ਇਕੱਠਾ ਕਰਕੇ ਸਮਾਨ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਘਰ ਜਿਨ੍ਹਾਂ ਦੇ ਤਬਾਹ ਹੋ ਚੁੱਕੇ ਨੇ, ਜਿਨ੍ਹਾਂ ਦੇ ਬੱਚੇ ਬਹੁਤ ਪ੍ਰਭਾਵਿਤ ਹੋ ਚੁੱਕੇ ਨੇ, ਭੁੱਖੇ ਹਜੇ ਵੀ ਚੱਲ ਰਹੇ ਨੇ, ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਜਿਵੇਂ ਤੁਸੀਂ ਦੱਸਿਆ ਸਾਨੂੰ ਇੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਫਿਰ ਹੁਣ ਬਾਈ ਕਿਵੇਂ ਕਰੋਗੇ? ਤੁਹਾਨੂੰ ਜੋ ਮਨ ਦੇ ਵਿੱਚ ਤਮੰਨਾ ਸੀ ਉਹ ਕਿਵੇਂ ਪੂਰੀ ਹੋਊਗੀ?
ਨਹੀਂ, ਇਹ ਜਿੰਨਾ ਸਮਾਂ ਇਹ ਰਾਸ਼ਨ ਇਹ ਲੋਕਾਂ ਦੇ ਘਰ ਤੱਕ ਪਹੁੰਚਾ ਨਹੀਂ ਦਿੰਦੇ, ਅਸੀਂ ਉਹਨਾਂ ਟਾਈਮ ਇੱਥੋਂ ਜਾਵਾਂਗੇ ਨਹੀਂ, ਅਸੀਂ ਇੱਥੇ ਹੀ ਰੁਕਾਂਗੇ।
ਅਸੀਂ ਹੁਣ 1 ਕਿਲੋਮੀਟਰ ਸਾਡਾ ਟਰਾਲੀਆਂ ਦੋਵੇਂ ਖੜੀਆਂ ਪਿੱਛੇ, ਅਸੀਂ ਮੋਢਿਆਂ ਤੇ ਲੈ ਕੇ ਆਏ ਆ ਬੈਗ ਆ ਤੁਹਾਡੇ ਸਾਹਮਣੇ ਰੱਖੇ ਪਏ ਨੇ। ਤੇ ਹੁਣ ਉਹ ਟੈਸਟ ਲੈ ਕੇ ਆ ਰਹੇ ਜਿਹੜਾ ਵਰਤਲਾਵ ਹੋਇਆ ਸਾਡਾ ਪਿੰਡ ਵਾਸੀਆਂ ਨਾਲ, ਉਹ ਸਾਡੇ ਨਾਲ ਬੰਦੇ ਹੈਗੇ ਪਿੰਡ ਦੇ ਜਿਹੜੇ ਅੱਗੇ ਡੁੱਬ ਚੁੱਕੇ ਆ ਪਿੰਡ ਜੀ, ਉਹ ਬੰਦੇ ਹੁਣ ਆਪਦੀ ਬੋਟ ਲੈ ਕੇ ਆਉਣਗੇ, ਅਸੀਂ ਉਹ ਤੇ ਲੋਡ ਕਰਾਂਗੇ। ਇੱਦਾਂ ਹੁਣ ਸਾਨੂੰ 1 ਕਿਲੋਮੀਟਰ ਤੋਂ ਹਰ ਵਾਰੀ ਜਾਣਾ ਪਿਆ ਕਰਨਾ, ਹਰ ਵਾਰੀ ਬੈਗ ਮੋਢਿਆਂ ਤੇ ਲੈ ਕੇ ਆਉਣੇ ਪਿਆ ਕਰਨੇ। 25 ਕਿਲੋ ਇੱਕ ਬੈਗ ਦਾ ਭਾਰ ਆ ਜੀ, ਪੂਰੇ weight ਨਾਲ ਭਰੇ ਹੋਏ ਆ ਹਰੇਕ ਸਮੱਗਰੀ ਦੇ। ਹੁਣ ਤੁਸੀਂ ਆਪ ਦੇਖੋ ਵੀ 1 ਕਿਲੋਮੀਟਰ ਜਾਣਾ, ਵਾਪਸ ਬੈਗ ਲੈ ਕੇ ਆਉਣਾ, ਇੱਕ ਬੰਦੇ ਨੇ 1 ਕਿਲੋਮੀਟਰ ਫੇਰ ਜਾਣਾ, ਐਂ ਕਰਕੇ ਬਹੁਤ ਦਿੱਕਤ ਆ ਰਹੀ ਹੈ ਜੀ। ਜੇ ਸਾਡੀ ਟਰਾਲੀ ਇੱਥੋਂ ਤੱਕ ਪਹੁੰਚ ਦੇ ਦਿੰਦੇ, ਕਿਉਂਕਿ ਪ੍ਰੂਫ ਸਾਡੇ ਕੋਲ ਹੈਗਾ, ਟਰਾਲਾ ਦੇਖ ਲੈਂਦੇ, ਰਾਸ਼ਨ ਆ, ਕੋਈ ਹੋਰ ਕੋਈ ਚੀਜ਼ ਨਹੀਂ ਹੈ ਨਾ ਜੀ।
ਕਿਹੜੇ ਪਿੰਡਾਂ ਤੋਂ ਆਏ ਤੁਸੀਂ ਇੱਥੇ ਫਿਰ?
ਜੀਵਨ ਵਾਲਾ ਪਿੰਡ ਹੈ ਫਰੀਦਕੋਟ ਜਿਲ੍ਹੇ ਦਾ।
ਤਾਂ ਸੁਣਿਆ ਤੁਸੀਂ, ਜਿਹੜੇ ਸੇਵਾਦਾਰ ਹੈ ਜਿਹੜੇ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਪੂਰਾ ਪੰਜਾਬ ਹੈ ਜਿਹੜਾ ਇਹਨਾਂ ਲੋਕਾਂ ਦੇ ਨਾਲ ਖੜ ਚੁੱਕਿਆ ਹੈ। ਜਿੰਨੇ ਕਲਾਕਾਰ ਨੇ, NRI ਵੀਰ ਨੇ, ਤਾਂ ਤਮਾਮ ਸੂਬਿਆਂ ਦੀ ਗੱਲ ਕਰੀਏ, ਵੱਖ-ਵੱਖ ਸੂਬਿਆਂ ਦੇ ਲੋਕ ਜਿਹੜੇ ਇਹਨਾਂ ਦੇ ਨਾਲ ਖੜ ਚੁੱਕੇ ਨੇ। ਪਰ ਜਦੋਂ ਉਹਨਾਂ ਦੀ ਤਮੰਨਾ ਪੂਰੀ ਨਹੀਂ ਹੁੰਦੀ, ਹੁਣ ਜਿਵੇਂ ਉਹਨਾਂ ਨੇ ਸਾਰੀ ਸਥਿਤੀ ਸਾਹਮਣੇ ਲਿਆਂਦੀ ਹੈ ਕਿ ਜਿੱਥੋਂ ਤੱਕ ਅਸੀਂ ਪਹੁੰਚਣਾ, ਕਿਉਂਕਿ ਇੱਥੋਂ ਦੱਸਿਆ ਜਾ ਰਿਹਾ 10 ਤੋਂ 11 ਪਿੰਡ ਅੱਗੇ ਆ ਜਿਹੜੇ ਬਿਲਕੁਲ ਉਹ ਡੁੱਬ ਚੁੱਕੇ ਨੇ, ਉਹਨਾਂ ਨੂੰ ਜਿਹੜਾ ਇਸ ਸਮੱਗਰੀ ਦੀ ਲੋੜ ਹੈ, ਇਹਨਾਂ ਦੀਆਂ ਸੇਵਾਵਾਂ ਦੀ ਲੋੜ ਹੈ, ਤਾਂ ਪਰ ਉੱਥੋਂ ਤੱਕ ਜਿਹੜਾ ਇਹਨਾਂ ਨੂੰ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਤਾਂ ਇਹਨਾਂ ਦੇ ਵੀ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਜ਼ਰੂਰ ਚਿੰਤਾ ਹੈ ਵੀ ਕਿਉਂਕਿ ਜਦੋਂ ਮਨ ਦੇ ਵਿੱਚ ਇਹ ਹੋਵੇ ਸੀ ਉਹਨਾਂ ਲੋਕਾਂ ਤੱਕ ਪਹੁੰਚ ਕੇ ਉੱਥੇ ਨਾ ਪਹੁੰਚਿਆ ਜਾਵੇ, ਮਹਿਸੂਸ ਜ਼ਰੂਰ ਹੁੰਦਾ ਹੈ। ਤਾਂ ਤਸਵੀਰ ਹਾਂਜੀ,
ਧੰਨਵਾਦ ਕਰਨੇ ਅਸੀਂ ਵੀਰਾਂ ਦਾ ਕਿਹੜੇ ਆਏ ਨੇ ਜੀ, ਧੰਨਵਾਦ ਇਹਨਾਂ ਦਾ ਬਹੁਤ ਬਹੁਤ ਅਸੀਂ ਕਰਨੇ ਜੀ ਆਏ ਨੂੰ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਆ?
ਹਾਂਜੀ, ਆਪਣਾ ਪਿੰਡ ਨਾਲ ਦੀ ਹੈ, ਰਾਮ ਸਿੰਘ ਵਾਲੇ ਪਿੰਡ ਜੀ।
ਰਾਮ ਸਿੰਘ ਵਾਲਾ, ਰਾਮ ਸਿੰਘ ਵਾਲਾ ਵੀਰੇ, ਜਿਹੜਾ ਮਤਲਬ ਜਿਵੇਂ ਇਹ ਕਹਿੰਦੇ ਜਾਣ ਨਹੀਂ ਦਿੱਤਾ ਜਾ ਰਿਹਾ, ਜਦੋਂ ਉੱਥੇ ਸੇਵਾਵਾਂ ਜਿਹੜੀਆਂ ਤੁਹਾਡੇ ਕੋਲੇ ਪਹੁੰਚ ਨਹੀਂ ਰਹੀਆਂ, ਫਿਰ ਕੀ ਹਾਲਾਤ ਬਣਦੇ ਬਈ?
ਸਰਕਾਰਾਂ ਨੂੰ ਕਮੀ ਹੈਗੀ ਨੇ ਕੀ ਸਰਕਾਰਾਂ ਦਾ ਹੁਣ ਬਸ ਆਹ ਸਾਡੇ ਤੋਂ ਭਰਾ ਆ ਗਏ ਨੇ ਕਿਹੜੇ ਸਾਡਾ ਸਾਥ ਦਿੰਦੇ ਪਏ, ਸਾਨੂੰ ਕਿੱਥੇ ਕਾਉਣਗੇ, ਅਸੀਂ ਨਾਲ ਡਰਾਂਗੇ।
ਕਿੰਨੇ ਪਿੰਡ ਅੱਗੇ ਬਈ?
12 ਪਿੰਡ ਹੈ ਜੀ।
12 ਪਿੰਡ। ਤਾਂ ਫਿਰ ਜਦੋਂ ਇੱਥੇ ਇੰਨਾ ਪਾਣੀ ਆ, ਫਿਰ ਪਿੰਡਾਂ ਦਾ ਤੁਹਾਡੇ ਦਾ ਕੀ ਹਾਲਾਤ ਹੈ?
ਪਿੰਡ ਬਹੁਤ ਮਾੜਾ ਹਾਲ ਹੈ ਜੀ।
ਪਿੰਡ ਦੇ ਵਿੱਚ ਵੀ ਇਹੀ ਪਾਣੀ ਜਾ ਰਿਹਾ ਹੈ,
ਪਿੰਡ ਹਾਂਜੀ ਹਾਂਜੀ, ਪਿੰਡ ਦੇ ਵਿੱਚ ਵੀ ਜਾ ਰਿਹਾ ਜੀ।
ਘਰ ਘੁਰ ਵੀ ਫਿਰ ਤਾਂ ਢਾਈ ਹੋਣੇ ਆ ਕੋਈ ਤੋਂ।
ਹਾਂਜੀ ਹਾਂਜੀ, ਘਰ ਅੰਦਰ ਪਾਣੀ ਵੜ ਚੁੱਕਾ, ਉੱਤੇ ਪਾਣੀ ਨਾਲ ਲੱਗ ਲੱਗ ਤੇ ਕੰਧਾਂ ਖਤਰਾ ਹੈ ਪੂਰਾ ਜੀ।
ਕਿੰਨੇ ਕਿੰਨੇ ਫੁੱਟ ਪਾਣੀ ਹੈਗਾ ਅੰਦਰ?
ਤਾਂ ਬਿਲਕੁਲ ਪੂਰਾ ਖਤਰਾ ਹੈ। ਕਰੀ ਤਸਵੀਰ ਤੁਹਾਡੇ ਨਾਲ ਫੇਰ ਸਾਂਝੀ ਕਰਦੇ ਹਾਂ।
ਹਾਂਜੀ।
ਦੇਖ ਸਕਦੇ ਹੋ ਤੁਸੀਂ ਇਸ ਦਰਿਆ ਦਾ ਕਿੰਨਾ ਤੇਜ਼ ਪਾਣੀ ਹੈ ਜਿਹੜਾ ਇੱਥੋਂ ਦੀ ਲੰਘ ਰਿਹਾ ਹੈ, ਤੇ ਜੇਕਰ ਇੱਥੇ ਇੰਨੀ ਤੇਜ਼ੀ ਦੇ ਨਾਲ ਇੰਨੇ ਉੱਚੇ ਪੁਲ ਤੋਂ ਵੀ ਪਾਣੀ ਜਿਹੜਾ ਲੰਘ ਰਿਹਾ ਹੈ, ਤੇ ਅਗਲੇ ਪਾਸੇ ਜਿਹੜੇ ਪਿੰਡ ਉਹ ਬਿਲਕੁਲ ਨੀਵੇਂ ਨੇ, ਤੇ ਉਹਨਾਂ ਪਿੰਡਾਂ ਦੇ ਕੀ ਹਾਲਾਤ ਹੋਣਗੇ ਇਹ ਤੁਹਾਨੂੰ ਵੀ ਪਤਾ ਹੈ। ਤਾਂ ਹੁਣ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਸਰਕਾਰ ਵੱਲੋਂ ਹਾਈ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ, ਕਿਹਾ ਜਾ ਰਿਹਾ ਕਿ ਪਾਣੀ ਦੀ ਜਿਹੜੀ ਮਾਤਰਾ ਹੋਰ ਤੇਜ਼ ਹੁੰਦੀ ਜਾ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਸਾਹਮਣੇ ਬੰਨ੍ਹ ਆ ਉਹ ਟੁੱਟ ਸਕਦੇ ਨੇ, ਜਿਹੜੇ ਪਿਛਲੇ ਜਿਹੜੇ ਪਿੰਡ ਆ ਲੋਕ ਆ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਹੈ। ਤਾਂ ਇਸ ਨੂੰ ਲੈ ਕੇ ਹੀ ਜਿਹੜਾ ਇਹ ਲਗਾਤਾਰ ਜਿਹੜਾ ਪ੍ਰਸ਼ਾਸਨ ਵੀ ਇੱਥੇ ਪਹੁੰਚਦਾ ਉਹਨਾਂ ਵੱਲੋਂ ਜਿਹੜਾ ਬਈ ਜੀ ਕੀ ਕਹਿਣਾ ਚਾਹੋਗੇ ਤੁਸੀਂ, ਕਿੱਥੋਂ ਆਏ ਆ, ਕੀ ਗੱਲ ਕਰਦੇ ਹੋ? ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇ ਆਪਾਂ ਕਹਿ ਸਕਦੇ ਹਾਂ ਕਾਵਾਂ ਵਾਲਾ ਪੱਤਣ ਜਿਹੜਾ ਇਹ ਕਿਹਾ ਜਾ ਰਿਹਾ ਬੜਾ ਮਸ਼ਹੂਰ ਹੈ, ਤਾਂ ਉਹ ਏਰੀਏ ਦੀਆਂ ਤਸਵੀਰਾਂ। ਜੇ ਇਸ ਪਾਸੇ ਤੁਹਾਨੂੰ ਨਜ਼ਰ ਮਾਰੀਏ ਤਾਂ ਪੂਰਾ ਸਮੁੰਦਰੀ ਇੱਥੇ ਜਿਹੜਾ ਲੱਗ ਰਿਹਾ ਹੈ। ਸਾਹਮਣੇ ਜਿਹੜਾ ਪਿੰਡ ਆ ਉਸ ਪਿੰਡ ਦੇ ਵਿੱਚੋਂ ਦੀ ਹੋ ਕੇ ਜਿਹੜਾ ਪਾਣੀ ਇੰਨਾ ਤੇਜ਼ ਆ ਰਿਹਾ, ਉਸ ਪਿੰਡ ਦੇ ਕੀ ਹਾਲਾਤ ਹੋਣਗੇ, ਅਗਲੇ 11 ਪਿੰਡਾਂ ਦੇ ਕੀ ਹਾਲਾਤ ਹੋਣਗੇ, ਤੁਸੀਂ ਆਪ ਹੀ ਜਾਣ ਸਕਦੇ ਹੋ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਸੀਂ ਫਾਜ਼ਿਲਕਾ ਜ਼ਿਲ੍ਹਾ ਦੇ ਬਿਲਕੁਲ ਅਸੀਂ ਬਾਰਡਰ ਦੇ ਨਜ਼ਦੀਕ ਅਸੀਂ ਪਹੁੰਚੇ ਹਾਂ, ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਜ਼ਿਆਦਾ ਜਿਹੜੀ ਸਥਿਤੀ ਨਾਜ਼ੁਕ ਹੋ ਚੁੱਕੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਰਹਿਣਗੇ ਇਹ ਪਰਮਾਤਮਾ ਨੂੰ ਪਤਾ ਹੈ। ਕੁਦਰਤ ਦੀ ਜਿਹੜੀ ਕਰੋਪੀ ਹੈ ਹੁਣ ਆ ਚੁੱਕੀ ਹੈ, ਕਿਤੇ ਨਾ ਕਿਤੇ ਇਸ ਦੀ ਰੋਕ ਹੁੰਦੀ ਹੈ, ਲੋਕਾਂ ਦਾ ਬਚਾਅ ਹੁੰਦਾ ਜਾਂ ਨਹੀਂ।